ਕਵਲਜੀਤ ਜੀ, ਕੀ ਐਸੀ ਲੋੜ ਪੈ ਗਈ ਤੁਸੀਂ ਇਸ ਪੈਟਰੋਲ ਪੰਪ ਤੇ ਕੰਮ ਕੀਤਾ? ਕੰਮ ਹੋਰ ਵੀ ਕਈ ਹਨ।
ਸਰ, ਕੰਮ ਇਹ ਹੈ ਕਿ ਸਟੱਡੀ ਘੱਟ ਹੋਣ ਕਰਕੇ ਕੰਮ ਨਹੀਂ ਸੀ ਮਿਲਦੇ ਪਏ। ਜਿਹੜਾ ਕੰਮ ਮਿਲ ਗਿਆ ਸੀ, ਸੋਚਿਆ ਸੀ ਕਿ ਇਮਾਨਦਾਰੀ ਨਾਲ ਮਿਹਨਤ ਮਿਹਨਤ ਹੈ, ਕਰ ਲੈਣੀ ਚਾਹੀਦੀ ਹੈ।
ਤੁਸੀਂ ਕੰਮ ਕਰ ਰਹੇ ਹੋ, ਘਰ ਪਰਿਵਾਰ ਪੱਖੋਂ ਗੱਲ ਕਰੀਏ ਤੇ ਘਰ ਪਰਿਵਾਰ ਕੌਣ ਕੌਣ ਹੈਗਾ?
ਸਰ, ਘਰ ਪਰਿਵਾਰ ਦੇ ਵਿੱਚ ਮੇਰੇ ਦੋ ਬੱਚੇ ਨੇ, ਮੈਂ ਆ ਤੇ ਮੇਰੀ ਸੱਸ ਮਾਂ ਨੇ ਤੇ ਦੋ ਮੇਰੀਆਂ ਨਣਾਨਾਂ ਨੇ ਬਸ। ਹਸਬੈਂਡ ਐਕਸਪਾਇਰ ਹੋ ਗਏ ਸਰ, ਉਹਨਾਂ ਦੀ ਡੈਥ ਹੋ ਚੁੱਕੀ ਹੈ 2019 ਦੇ ਵਿੱਚ।
ਕੀ ਕਰਦੇ ਸਨ ਕੰਮ?
ਸਰ, ਉਹ ਆਰਮੀ ਦੇ ਵਿੱਚ ਸੀ, ਫੌਜੀ ਸੀ।
ਆਰਮੀ ਜੌਬ ਕਰਦੇ ਸੀ?
ਹਾਂਜੀ, ਜੌਬ ਕਰਦੇ ਸੀ।
ਕਿਸ ਤਰ੍ਹਾਂ ਡੈਥ ਹੋਈ ਉਹਨਾਂ ਦੀ?
ਸਰ, ਉਹਨਾਂ ਦਾ ਲੀਵਰ ਡੈਮੇਜ ਹੋਣ ਕਰਕੇ ਡੈਥ ਹੋ ਗਈ ਸੀ। ਉਹਨਾਂ ਨੇ ਵੀ 8-9 ਹਸਪਤਾਲ ਐਡਮਿਟ ਕਰਵਾਇਆ ਸੀ ਤੇ ਉਹਦਾ ਕਰਕੇ ਉਹ ਨਹੀਂ ਠੀਕ ਹੋਏ।
ਘਰ ਵਾਲੇ ਫੌਜ 'ਚ ਭਰਤੀ ਸਨ, ਜੌਬ ਕਰਦੇ ਸਨ, ਸੇਵਾ ਕਰਦੇ ਸਨ, ਲੇਕਿਨ ਉਹਨਾਂ ਦੀ ਪੈਨਸ਼ਨ ਵਗੈਰਾ ਦੀ ਗੱਲ ਕਰੀਏ, ਪੈਨਸ਼ਨ ਵਗੈਰਾ ਆਉਂਦੀ ਹੈ?
ਹਾਂਜੀ ਸਰ, ਪੈਨਸ਼ਨ ਉਹਨਾਂ ਦੀ ਲੱਗੀ ਹੋਈ ਹੈ, ਲੇਕਿਨ ਪੈਨਸ਼ਨ ਤੋਂ ਸਰਕਲ ਨਹੀਂ ਸੀ ਚੱਲਦਾ ਪਿਆ। ਇਸ ਕਰਕੇ ਫਿਰ ਮੈਂ ਸੋਚਿਆ ਕਿ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸ਼ਹਿਰ ਆਈ ਸੀ ਤੇ ਰੈਂਟ 'ਤੇ ਸੀ। ਮੈਂ ਸੋਚਿਆ ਕਿ ਚਲੋ ਰੈਂਟ ਕੱਢ ਲਿਆ ਜਾਵੇ, ਇਸ ਕਰਕੇ ਫਿਰ ਮੈਂ ਕੰਮ ਕਰ ਲਿਆ। ਮੈਂ ਮਦਦ ਮੰਗੀ ਸੀ ਬਟ ਨਹੀਂ ਮਿਲੀ। ਮੈਂ ਨਾਂ ਤਾਂ ਨਹੀਂ ਲੈ ਸਕਦੀ, ਬਟ ਮੈਂ ਕਾਫੀ ਕੁਛ ਕੋਸ਼ਿਸ਼ ਕੀਤੀ ਸੀ ਕਿ ਰਿਸ਼ਤੇ ਜੁੜੇ ਰਹਿਣ, ਬਟ ਉਹ ਗੱਲ ਨਹੀਂ ਰਹੀ। ਮੈਂ ਸਾਰਿਆਂ ਨੂੰ ਵੇਖ ਕੇ, ਜਾਂਚ ਪਰਖ ਕੇ ਫੇਰ ਹੀ ਆਈ ਹਾਂ, ਇੱਥੇ ਇਕੱਲੀ ਬੈਠੀ ਹਾਂ। ਮੈਂ ਬੜਾ ਕੁਝ ਪਰਖ ਕੇ ਆਈ ਹਾਂ ਸਰ। ਮੈਨੂੰ ਪਤਾ ਲੱਗਿਆ ਹੈ ਕਿ ਅੱਜ ਦੇ ਸਮੇਂ 'ਚ ਕੋਈ ਕਿਸੇ ਦਾ ਨਹੀਂ ਹੈਗਾ। ਇੱਥੇ ਸਿਰਫ ਆਪਣਾ ਆਪ ਹੀ ਕਰਨਾ ਪੈਂਦਾ ਹੈ। ਰਿਸ਼ਤੇ ਨਾਤੇ ਸਿਰਫ ਉਹਨਾਂ ਚਿਰ ਤੱਕ ਜਿੰਨਾ ਚਿਰ ਤੱਕ ਤੁਹਾਡੇ ਕੋਲ ਪੈਸਾ ਹੈ। ਅਗਰ ਤੁਹਾਡੇ ਕੋਲ ਪੈਸਾ ਨਹੀਂ ਹੈ ਤਾਂ ਰਿਸ਼ਤੇ ਵੀ ਤੁਹਾਡੇ ਨਹੀਂ ਹੈਗੇ, ਰਿਸ਼ਤੇ ਵੀ ਉੱਥੇ ਖਤਮ ਹੋ ਜਾਂਦੇ ਨੇ। ਕਾਫੀ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ ਸੀ। ਸਪੋਰਟ ਤਾਂ ਬੜੀ ਦੂਰ ਦੀ ਗੱਲ, ਸਪੋਰਟ ਤਾਂ ਨਹੀਂ ਮਿਲੀ ਕਿਸੇ ਕੋਲ ਵੀ, ਪਰ ਗੱਲਾਂ ਬਾਤਾਂ ਜ਼ਰੂਰ ਮਿਲੀਆਂ ਸੁਣਨ ਨੂੰ। ਐਵੇਂ ਕਹੀਏ ਕਿਉਂ ਨਹੀਂ ਮਿਲੀਆਂ, ਮੇਰੇ ਬੱਚਿਆਂ ਨੂੰ ਮਿਲੇ, ਮੈਨੂੰ ਮਿਲੀਆਂ। ਸਾਰਿਆਂ ਨੂੰ ਜਾਂਚ ਪਰਖ ਕੇ ਫਿਰ ਮੈਂ ਫੈਸਲਾ ਲਿਆ ਹੈ ਕਿ ਕਿਉਂ ਨਾ ਮੈਂ ਇਕੱਲੀ ਰਹਿ ਜਾਵਾਂ। ਫਿਰ ਮੈਂ ਇਸ ਕਰਕੇ ਬਟਾਲੇ ਆ ਗਈ। ਬਟਾਲੇ ਆਉਣ ਕਰਕੇ ਰਹਿ ਕੇ ਇੱਥੇ ਮੈਂ ਰੈਂਟ ਵੇਖਿਆ ਤੇ ਪੈਨਸ਼ਨ ਤੋਂ ਨਹੀਂ ਸਰ ਰਿਹਾ ਸੀ, ਇਸ ਲਈ ਕੰਮ ਫੜ ਲਿਆ। ਅਤੇ ਮਿਹਨਤ ਆ, ਕਿਉਂਕਿ ਪਹਿਲਾਂ ਵੀ ਖੇਤੀਬਾੜੀ ਕਰ ਚੁੱਕੀ ਸੀ ਮੈਂ, ਤਾਂ ਸੋਚਿਆ ਸੀ ਕਿ ਕਿਉਂ ਨਹੀਂ ਮਿਹਨਤ ਕੀਤੀ ਆ ਅਤੇ ਮਿਹਨਤ ਫੇਰ ਕੀਤੀ ਜਾਵੇ। ਕੰਮ ਕਰਨਾ ਹੈ, ਬੱਚੇ ਪਾਲਣੇ ਆ, ਕਿਸੇ ਨੇ ਕਰਨਾ ਤਾਂ ਸਰ ਸਾਡਾ ਹੈ ਨਹੀਂ, ਆਪਣਾ ਆਪ ਹੀ ਕਰਨਾ ਪੈਂਦਾ ਹੈ। ਇਸ ਕਰਕੇ ਫਿਰ ਮੈਂ ਇਹ ਕੰਮ ਮਿਲਿਆ, ਮੈਂ ਇਹੀ ਕਰ ਲਿਆ। ਬਹੁਤ ਤਰ੍ਹਾਂ ਦੀ ਦੁਨੀਆ ਆਉਂਦੀ ਹੈ, ਕੁਝ ਮੋਟੀਵੇਟ ਕਰਨ ਵਾਲੇ ਲੋਕ ਵੀ ਆਉਂਦੇ ਨੇ, ਕੁਝ ਡੀਮੋਟੀਵੇਟ ਕਰਨ ਵਾਲੇ ਲੋਕ ਵੀ ਆਏ ਨੇ। ਕੁਝ ਹੱਸਦੇ ਵੀ ਆ, ਕੁਝ ਨਹੀਂ ਵੀ ਹੱਸਦੇ ਆ, ਕੁਝ ਕਹਿੰਦੇ ਆ ਕਿ ਪੁੱਤ ਮਿਹਨਤ ਕਰਨੀ ਹੈ ਆਪਣੀ ਕਰੋ, ਆਪਣੇ ਬੱਚੇ ਪਾਲੋ, ਕਿਸੇ ਵੱਲ ਧਿਆਨ ਨਾ ਦਿਓ। ਤੁਹਾਨੂੰ ਦੱਸਿਆ ਕਿ ਤਰ੍ਹਾਂ ਤਰ੍ਹਾਂ ਦੀ ਦੁਨੀਆ ਆਉਂਦੀ ਹੈ, ਪਰ ਸਾਨੂੰ ਸਿਰਫ ਆਪਣੇ ਕੰਮ ਨਾਲ ਮਤਲਬ ਹੈ।
ਅਸੀਂ ਮਿਹਨਤ ਕਰਨੀ ਆ, ਜੇ ਉਹ ਲੋਕ ਗੱਲਾਂ ਕਰਨਗੇ ਉਹ ਖਾਣ ਨੂੰ ਦੇਣ ਕਦੀ ਨਹੀਂ ਆਉਣਗੇ, ਇਹ ਤਾਂ ਆਪਾਂ ਨੂੰ ਪਤਾ ਹੈ। ਬਾਕੀ ਮਨੀ ਸਰ ਦੀ ਮੈਂ ਬਹੁਤ ਇੱਥੇ ਸਰ ਨੇ ਮੈਨੂੰ ਕੰਮ ਦਿੱਤਾ, ਮਰਵਾਹ ਵਾਲਿਆਂ ਦੇ ਬਹੁਤ ਆਪਾਂ ਥੈਂਕਸਫੁਲ ਹਾਂ ਕਿ ਉਹਨਾਂ ਨੇ ਕੰਮ ਦਿੱਤਾ ਹੈ। ਅਸੀਂ ਤਾਂ ਲਿਖ ਕੇ ਵੀ ਲਾਇਆ ਉਹਨਾਂ ਨੇ ਮੇਰੇ ਕਰਕੇ, ਤੇ ਉਹ ਵੇਖੋ ਫੀਮੇਲ ਸਟਾਫ ਗਰੰਟਡ, ਕਿ ਮਹਿਲਾ ਸਟਾਫ ਦੀ ਲੋੜ ਇਹ ਵੀ ਲਿਖ ਕੇ ਲਾ ਦਿੱਤਾ ਹੈ। ਹੁਣ ਜਿਨ੍ਹਾਂ ਨੇ ਕਰਨਾ ਹੈ ਉਹ ਆਪਣੇ ਘਰਾਂ 'ਚ ਨਿਕਲ ਕੇ ਆਣ ਕੇ ਕਰ ਸਕਦੀਆਂ ਨੇ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈ, ਹਰ ਬੰਦਾ ਮਿਹਨਤ ਕਰਨਾ ਚਾਹੁੰਦਾ ਵਾ, ਕੁਛ ਨਾ ਕੁਛ ਬਣਨਾ ਚਾਹੁੰਦਾ ਹੈ। ਦੁਨੀਆ ਬੜੀ ਦੂਰ ਤੱਕ ਚਲੇ ਗਈ ਹੈ, ਅਸੀਂ ਵੀ ਜਾ ਸਕਦੇ ਹਾਂ।
ਫਸਟ ਟਾਈਮ ਜਦੋਂ ਤੁਸੀਂ ਲੱਗੇ ਸੀ, ਇੱਥੇ ਆਏ ਸੀਗੇ, ਕੋਈ ਮਨ 'ਚ ਝਿਜਕ ਵੀ ਹੈਗੀ ਸੀ, ਮਨ 'ਚ ਡਰ ਵੀ ਥੋੜ੍ਹਾ ਹੁੰਦਾ ਵੀ ਆਪਾਂ?
ਨੋ ਸਰ, ਨੋ ਸਰ, ਮੈਨੂੰ ਕੋਈ ਝਿਜਕ ਨਹੀਂ ਹੈ, ਕਿਉਂਕਿ ਮੈਨੂੰ ਸ਼ੁਰੂ ਤੋਂ ਇੱਕ ਆਦਤ ਮੇਰੇ ਪਾਪਾ ਨੇ ਸਿਖਾਈ ਸੀ ਕਿ ਪੁੱਤ ਮਿਹਨਤ ਤੋਂ ਕਦੀ ਨਹੀਂ ਡਰਨਾ। ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਨਾ, ਤੇ ਉਸ ਵਕਤ ਵੀ ਮੈਂ 2 ਸਾਲ ਖੇਤੀਬਾੜੀ ਪਿੰਡ ਕੀਤੀ ਸੀ। ਤੇ ਮੇਰੇ ਮੰਮਾ ਜਿਹੜੇ ਉਹ ਥੋੜ੍ਹੇ ਜਿਹੇ ਮਤਲਬ ਦੁਨੀਆਦਾਰੀ ਨਹੀਂ ਜਾਣਦੇ ਇੰਨੀ, ਇਸ ਕਰਕੇ ਫਿਰ ਉਹਨਾਂ ਨੂੰ ਵੀ ਸਪੋਰਟ ਕੀਤੀ ਸੀ। ਉਸ ਤੋਂ ਮੈਰਿਜ ਤੋਂ ਬਾਅਦ ਫਿਰ ਮੈਂ ਕੰਮ ਕਾਰ ਕੋਈ ਨਹੀਂ ਕੀਤਾ, ਪਰ ਅੱਜ ਉਹਨਾਂ ਦੀ ਡੈਥ ਤੋਂ ਬਾਅਦ ਕਰਨਾ ਪਿਆ, ਸਰਦਾਰ ਸਾਹਿਬ ਦੀ ਡੈਥ ਤੋਂ ਬਾਅਦ ਕਰਨਾ ਪਿਆ। ਹਾਲਾਤ ਕਦੇ ਵੀ ਬੰਦੇ ਦੇ ਇੱਕੋ ਤਰ੍ਹਾਂ ਦੇ ਨਹੀਂ ਰਹਿੰਦੇ। ਜਦੋਂ ਕਮਾਉਂਦੇ ਸੀ ਉਦੋਂ ਦਿਨ ਬੜੇ ਚੰਗੇ ਸੀ।
ਅੱਜ ਅਸੀਂ ਤੁਹਾਨੂੰ ਇੱਕ ਐਸੀਆਂ ਤਸਵੀਰਾਂ ਦਿਖਾਵਾਂਗੇ ਜਿਸ ਨਾਲ ਰੂਹ ਨੂੰ ਝੰਜੋੜਨ ਦੇਣ ਵਾਲੀਆਂ ਤਸਵੀਰਾਂ ਹਨ। ਜੀ ਬਿਲਕੁਲ, ਅਸੀਂ ਅੱਜ ਪਹੁੰਚੇ ਹਾਂ ਇੱਕ ਬਟਾਲਾ ਦੀ ਇੱਕ ਐਸੇ ਪੈਟਰੋਲ ਪੰਪ ਤੇ ਜਿੱਥੇ ਇੱਕ ਮਹਿਲਾ ਵੱਲੋਂ ਕੰਮ ਕੀਤਾ ਜਾਂਦਾ ਹੈ। ਗੱਲਬਾਤ ਕਰਨ ਤੇ ਪੁੱਛਿਆ ਗਿਆ ਕਿ ਮਹਿਲਾ ਦਾ ਪਤੀ ਜੋ ਸੀ ਸਿਰ ਦਾ ਸਾਈਂ, ਉਹ ਰੱਬ ਨੂੰ ਪਿਆਰਾ ਹੋ ਗਿਆ ਅਤੇ ਬਾਪ ਵੀ ਨਹੀਂ ਹਨ, ਦੋ ਬੱਚੇ ਹਨ ਅਤੇ ਘਰ ਦੇ ਪਾਲਣ ਪੋਸ਼ਣ ਵਾਸਤੇ ਉਹ ਇਸ ਪੈਟਰੋਲ ਪੰਪ ਤੇ ਲੱਗੀ ਹੈ ਤੇ ਕਮਾਈ ਕਰ ਰਹੀ ਹੈ ਅਤੇ ਘਰ ਦਾ ਗੁਜ਼ਾਰਾ ਕਰ ਰਹੀ ਹੈ। ਸੋ ਤਸਵੀਰਾਂ ਦਿਖਾਵਾਂਗੇ ਉਸ ਪੈਟਰੋਲ ਪੰਪ ਦੀਆਂ। ਤੁਸੀਂ ਦੇਖ ਸਕਦੇ ਹੋ ਵੀ ਇਸ ਪੈਟਰੋਲ ਪੰਪ ਤੇ ਉਸ ਮਹਿਲਾ ਨੇ ਲੱਗ ਕੇ ਆਪਣੇ ਘਰ ਦਾ ਗੁਜ਼ਾਰਾ ਕੀਤਾ। ਸੋ ਗੱਲਬਾਤ ਵੀ ਕਰਾਂਗੇ ਉਸ ਮਹਿਲਾ ਨਾਲ ਕੀ ਕਹਿਣਾ ਹੈ, ਕਿਉਂਕਿ ਕਈ ਮਜਬੂਰੀਆਂ ਹੁੰਦੀਆਂ ਹਨ ਮਹਿਲਾ ਨੂੰ, ਔਰਤਾਂ ਨੂੰ ਘਰ ਦਾ ਗੁਜ਼ਾਰਾ ਕਰਨ ਵਾਸਤੇ ਕਈ ਕੁਝ ਕਰਨਾ ਪੈਂਦਾ। ਸੋ ਸਾਡੇ ਨਾਲ ਮਹਿਲਾ ਵੀ ਜੁੜੀ ਹੈ, ਸੋ ਗੱਲਬਾਤ ਵੀ ਕਰ ਲੈਣੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਨਾਮ ਜੀ?
ਕਵਲਜੀਤ ਕੌਰ।
ਇਹ ਕਵਲਜੀਤ ਜੀ, ਕੀ ਐਸੀ ਲੋੜ ਪੈ ਗਈ ਤੁਸੀਂ ਇਸ ਪੈਟਰੋਲ ਪੰਪ ਤੇ ਕੰਮ ਕੀਤਾ? ਕੰਮ ਹੋਰ ਵੀ ਕਈ ਹਨ।
ਸਰ ਕੰਮ ਇਹ ਹੈ ਕਿ ਸਟੱਡੀ ਘੱਟ ਹੋਣ ਕਰਕੇ ਕੰਮ ਨਹੀਂ ਸੀ ਮਿਲਦੇ ਪਏ। ਜਿਹੜਾ ਕੰਮ ਮਿਲ ਗਿਆ ਸੀ ਸੋਚਿਆ ਸੀ ਕਿ ਇਮਾਨਦਾਰੀ ਨਾਲ ਮਿਹਨਤ ਮਿਹਨਤ ਹੈ, ਕਰ ਲੈਣੀ ਚਾਹੀਦੀ ਹੈ। ਹਾਂਜੀ। ਇਹਨਾਂ ਮੈਂ
ਕੀ ਵਜ੍ਹਾ ਰਹੀ ਹੈ ਵੀ ਤੁਸੀਂ ਕੰਮ ਕਰ ਰਹੇ ਹੋ? ਘਰ ਪਰਿਵਾਰ ਪੱਖੋਂ ਗੱਲ ਕਰੀ ਤੇ ਘਰ ਪਰਿਵਾਰ ਕੌਣ ਕੌਣ ਹੈਗਾ?
ਸਰ ਘਰ ਪਰਿਵਾਰ ਦੇ ਵਿੱਚ ਮੇਰੇ ਦੋ ਬੱਚੇ ਨੇ, ਮੈਂ ਆ ਤੇ ਮੇਰੀ ਸੱਸ ਮਾਂ ਨੇ ਤੇ ਦੋ ਮੇਰੀਆਂ ਨਨਾਣਾਂ ਨੇ ਬਸ।
ਤੇ ਹਸਬੈਂਡ?
ਹਸਬੈਂਡ ਐਕਸਪਾਇਰ ਹੋ ਗਏ ਸਰ, ਉਹਨਾਂ ਦੀ ਡੈਥ ਹੋ ਚੁੱਕੀ ਆ 2019 ਦੇ ਵਿੱਚ।
ਕੀ ਕਰਦੇ ਸਨ ਕੰਮ?
ਸਰ ਉਹ ਆਰਮੀ ਦੇ ਵਿੱਚ ਸੀ, ਫੌਜੀ ਸੀ।
ਆਰਮੀ ਜੌਬ ਕਰਦੇ ਸੀ?
ਹਾਂਜੀ, ਜੋਬ ਕਰਦੇ ਸੀ।
ਕਿਸ ਤਰ੍ਹਾਂ ਡੈਥ ਹੋਈ ਉਹਨਾਂ ਦੀ?
ਸਰ ਉਹਨਾਂ ਦਾ ਲੀਵਰ ਡੈਮੇਜ ਹੋਣ ਕਰਕੇ ਡੈਥ ਹੋ ਗਈ ਸੀ। ਉਹਨਾਂ ਨੇ ਵੀ 8-9 ਹਸਪਤਾਲ ਐਡਮਿਟ ਕਰਵਾਇਆ ਸੀ ਤੇ ਉਹਦਾ ਕਰਕੇ ਉਹ ਨਹੀਂ ਠੀਕ ਹੋਏ।
ਘਰ ਪੱਖੋਂ ਗੱਲ ਕਰੀਏ ਕਿ ਐਸੀ ਮਜਬੂਰੀ ਬਣ ਗਈ ਕਿ ਪੰਪ ਤੇ ਕੰਮ ਕਰਨਾ ਪੈ ਰਿਹਾ? ਕੋਈ ਘਰ ਵਾਲੇ ਫੌਜ 'ਚ ਭਰਤੀ ਸਨ, ਜੌਬ ਕਰਦੇ ਸਨ, ਸੇਵਾ ਕਰਦੇ ਸਨ, ਲੇਕਿਨ ਉਹਨਾਂ ਦੀ ਪੈਨਸ਼ਨ ਵਗੈਰਾ ਦੀ ਗੱਲ ਕਰੀਏ, ਪੈਨਸ਼ਨ ਵਗੈਰਾ ਆਉਂਦੀ ਹੈ?
ਹਾਂਜੀ ਸਰ, ਪੈਨਸ਼ਨ ਉਹਨਾਂ ਦੀ ਲੱਗੀ ਹੋਈ ਹੈ, ਲੇਕਿਨ ਪੈਨਸ਼ਨ ਤੋਂ ਸਰਕਲ ਨਹੀਂ ਸੀ ਚੱਲਦਾ ਪਿਆ। ਇਸ ਕਰਕੇ ਫਿਰ ਮੈਂ ਸੋਚਿਆ ਕਿ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸ਼ਹਿਰ ਆਈ ਸੀ ਤੇ ਰੈਂਟ 'ਤੇ ਸੀ। ਮੈਂ ਸੋਚਿਆ ਕਿ ਚਲੋ ਰੈਂਟ ਕੱਢ ਲਿਆ ਜਾਵੇ, ਇਸ ਕਰਕੇ ਫਿਰ ਮੈਂ ਕੰਮ ਕਰ ਲਿਆ।
ਪਰਿਵਾਰ 'ਚ ਹੋਰ ਵੀ ਮੈਂਬਰ ਹੈਗੇ ਨੇ, ਕਹਿ ਨਹੀਂ ਸਕਦੇ ਵੀ ਇਹ ਦਿਓਰ ਹੋ ਗਿਆ, ਜੇਠ ਹੋ ਗਿਆ, ਸੱਸ ਸਹੁਰਾ ਜਾਂ ਹੋਰ ਵੀ ਕਈ ਮੈਂਬਰ ਨੇ ਜਿਹੜੇ ਮਦਦ ਕਰ ਸਕਦੇ ਨੇ। ਤੁਸੀਂ ਕਿਹਾ ਨਹੀਂ ਕਿਸੇ ਨੂੰ?
ਨਹੀਂ ਸਰ, ਮੈਂ ਮਦਦ ਮੰਗੀ ਸੀ ਬਟ ਨਹੀਂ ਮਿਲੀ। ਮੈਂ ਨਾਂ ਤਾਂ ਨਹੀਂ ਲੈ ਸਕਦੀ, ਬਟ ਮੈਂ ਕਾਫੀ ਕੁਛ ਕੋਸ਼ਿਸ਼ ਕੀਤੀ ਸੀ ਕਿ ਰਿਸ਼ਤੇ ਜੁੜੇ ਰਹਿਣ, ਬਟ ਉਹ ਗੱਲ ਨਹੀਂ ਰਹੀ। ਮੈਂ ਸਾਰਿਆਂ ਨੂੰ ਵੇਖ ਕੇ, ਜਾਂਚ ਪਰਖ ਕੇ ਫੇਰ ਹੀ ਆਈ ਹਾਂ, ਇੱਥੇ ਇਕੱਲੀ ਬੈਠੀ ਹਾਂ। ਮੈਂ ਬੜਾ ਕੁਝ ਪਰਖ ਕੇ ਆਈ ਹਾਂ ਸਰ। ਮੈਨੂੰ ਪਤਾ ਲੱਗਿਆ ਹੈ ਕਿ ਅੱਜ ਦੇ ਸਮੇਂ 'ਚ ਕੋਈ ਕਿਸੇ ਦਾ ਨਹੀਂ ਹੈਗਾ। ਇੱਥੇ ਸਿਰਫ ਆਪਣਾ ਆਪ ਹੀ ਕਰਨਾ ਪੈਂਦਾ ਹੈ। ਰਿਸ਼ਤੇ ਨਾਤੇ ਸਿਰਫ ਉਹਨਾਂ ਚਿਰ ਤੱਕ ਜਿੰਨਾ ਚਿਰ ਤੱਕ ਤੁਹਾਡੇ ਕੋਲ ਪੈਸਾ ਹੈ। ਅਗਰ ਤੁਹਾਡੇ ਕੋਲ ਪੈਸਾ ਨਹੀਂ ਹੈ ਤਾਂ ਰਿਸ਼ਤੇ ਵੀ ਤੁਹਾਡੇ ਨਹੀਂ ਹੈਗੇ, ਰਿਸ਼ਤੇ ਵੀ ਉੱਥੇ ਖਤਮ ਹੋ ਜਾਂਦੇ ਨੇ।
ਜੀ ਬਿਲਕੁਲ, ਇਹ ਗੱਲ ਤੁਸੀਂ ਬੜੀ ਵਧੀਆ ਕਹੀ ਹੈ ਵੀ ਜਦ ਤੱਕ ਪੈਸਾ ਹੈਗਾ ਤੇ ਬਾਹਰ ਦੇ ਵੀ ਤੁਹਾਨੂੰ ਜਿਹੜਾ ਆਪਣੇ ਆਪ ਨੂੰ ਰਿਸ਼ਤੇ ਦੇ ਵਿੱਚ ਗਿਣਨਗੇ ਵੀ ਅਸੀਂ ਤੁਹਾਡੇ ਭਰਾ ਵਾਂ, ਅਸੀਂ ਤੁਹਾਡੇ ਭੈਣ ਆ। ਜਦੋਂ ਤੁਹਾਡੇ ਕੋਲ ਪੈਸਾ ਮੁੱਕ ਜਾਂਦਾ ਤੇ ਸਾਰੇ ਭੈਣ ਭਰਾ ਸਗੇ ਵੀ ਅਤੇ ਬਾਹਰਲੇ ਵੀ ਦੂਰੀ ਬਣਾਉਣੀ ਸ਼ੁਰੂ ਕਰ ਦਿੰਦੇ ਆ।
ਬਿਲਕੁਲ ਬਿਲਕੁਲ ਸਰ, ਕਰਦੇ ਆ ਜੀ। ਕਾਫੀ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ ਸੀ। ਸਪੋਰਟ ਤਾਂ ਬੜੀ ਦੂਰ ਦੀ ਗੱਲ, ਸਪੋਰਟ ਤਾਂ ਨਹੀਂ ਮਿਲੀ ਕਿਸੇ ਕੋਲ ਵੀ, ਪਰ ਗੱਲਾਂ ਬਾਤਾਂ ਜ਼ਰੂਰ ਮਿਲੀਆਂ ਸੁਣਨ ਨੂੰ। ਐਵੇਂ ਕਹੀਏ ਕਿਉਂ ਨਹੀਂ ਮਿਲੀਆਂ, ਮੇਰੇ ਬੱਚਿਆਂ ਨੂੰ ਮਿਲੇ, ਮੈਨੂੰ ਮਿਲੀਆਂ। ਸਾਰਿਆਂ ਨੂੰ ਜਾਂਚ ਪਰਖ ਕੇ ਫਿਰ ਮੈਂ ਫੈਸਲਾ ਲਿਆ ਹੈ ਕਿ ਕਿਉਂ ਨਾ ਮੈਂ ਇਕੱਲੀ ਰਹਿ ਜਾਵਾਂ। ਫਿਰ ਮੈਂ ਇਸ ਕਰਕੇ ਬਟਾਲੇ ਆ ਗਈ। ਬਟਾਲੇ ਆਉਣ ਕਰਕੇ ਰਹਿ ਕੇ ਇੱਥੇ ਮੈਂ ਰੈਂਟ ਵੇਖਿਆ ਤਾਂ ਪੈਨਸ਼ਨ ਤੋਂ ਨਹੀਂ ਸਰ ਰਿਹਾ ਸੀ, ਇਸ ਲਈ ਕੰਮ ਫੜ ਲਿਆ ਅਤੇ ਮਿਹਨਤ ਆ, ਕਿਉਂਕਿ ਪਹਿਲਾਂ ਵੀ ਖੇਤੀਬਾੜੀ ਕਰ ਚੁੱਕੀ ਸੀ ਮੈਂ, ਤਾਂ ਸੋਚਿਆ ਸੀ ਕਿ ਕਿਉਂ ਨਹੀਂ ਮਿਹਨਤ ਕੀਤੀ ਆ ਅਤੇ ਮਿਹਨਤ ਫਿਰ ਕੀਤੀ ਜਾਵੇ। ਕੰਮ ਕਰਨਾ ਹੈ, ਬੱਚੇ ਪਾਲਣੇ ਆ, ਕਿਸੇ ਨੇ ਕਰਨਾ ਤਾਂ ਸਰ ਸਾਡਾ ਹੈ ਨਹੀਂ, ਆਪਣਾ ਆਪ ਹੀ ਕਰਨਾ ਪੈਂਦਾ ਹੈ। ਇਸ ਕਰਕੇ ਫਿਰ ਮੈਂ ਇਹ ਕੰਮ ਮਿਲਿਆ, ਮੈਂ ਇਹੀ ਕਰ ਲਿਆ।
ਕੰਮ ਕਰ ਰਹੇ ਹੋ ਪੰਪ ਤੇ, ਕਈ ਲੋਕ ਭਾਂਤ ਭਾਂਤ ਦੇ ਲੋਕ ਆਉਂਦੇ ਨੇ,
ਹਾਂਜੀ। ਬੜੇ ਤਰ੍ਹਾਂ ਦੇ ਆਉਂਦੇ ਸਰ।
ਕਈ ਗੱਲਾਂ ਵੀ ਹੁੰਦੀਆਂ ਨੇ।
ਹਾਂਜੀ ਸਰ, ਆਉਂਦੇ ਆ, ਬਹੁਤ ਤਰ੍ਹਾਂ ਦੀ ਦੁਨੀਆ ਆਉਂਦੀ ਹੈ। ਕੁਝ ਮੋਟੀਵੇਟ ਕਰਨ ਵਾਲੇ ਲੋਕ ਵੀ ਆਉਂਦੇ ਨੇ, ਕੁਝ ਡੀਮੋਟੀਵੇਟ ਕਰਨ ਵਾਲੇ ਲੋਕ ਵੀ ਆਏ ਨੇ। ਕੁਝ ਹੱਸਦੇ ਵੀ ਆ, ਕੁਝ ਨਹੀਂ ਵੀ ਹੱਸਦੇ ਆ। ਕੁਝ ਕਹਿੰਦੇ ਆ ਕਿ ਪੁੱਤ ਮਿਹਨਤ ਕਰਨੀ ਆ ਆਪਣੀ ਕਰੋ, ਆਪਣੇ ਬੱਚੇ ਪਾਲੋ, ਕਿਸੇ ਵੱਲ ਧਿਆਨ ਨਾ ਦਿਓ। ਤੁਹਾਨੂੰ ਦੱਸਿਆ ਕਿ ਤਰ੍ਹਾਂ ਤਰ੍ਹਾਂ ਦੀ ਦੁਨੀਆ ਆਉਂਦੀ ਹੈ, ਪਰ ਸਾਨੂੰ ਸਿਰਫ ਆਪਣੇ ਕੰਮ ਨਾਲ ਮਤਲਬ ਹੈ, ਅਸੀਂ ਮਿਹਨਤ ਕਰਨੀ ਆ। ਜੇ ਉਹ ਲੋਕ ਗੱਲਾਂ ਕਰਨਗੇ, ਉਹ ਖਾਣ ਨੂੰ ਦੇਣ ਕਦੀ ਨਹੀਂ ਆਉਣਗੇ, ਇਹ ਤਾਂ ਆਪਾਂ ਨੂੰ ਪਤਾ ਹੈ।
ਕਈ ਲੋਕ ਇਹ ਵੀ ਹੋਣਗੇ ਭਾਵੇਂ 50-50 ਤੇਲ ਪਾਉਣ, ਘੜੀ ਮੁੜੀ ਤੇਲ ਪਾਉਣ ਆਉਣਗੇ।
ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਐਵੇਂ ਕਹੀਏ ਇੱਦਾਂ ਦਾ ਕੋਈ ਚਾਂਸ ਨਹੀਂ ਹੋਇਆ ਹੈਗਾ। ਬਸ ਮੈਨੂੰ ਇਹ ਕਿ ਮੈਨੂੰ ਕੰਮ ਮਿਲਿਆ, ਮੈਂ ਉਹਨਾਂ ਨੂੰ ਪੁੱਛਿਆ ਸੀ, ਉਹਨਾਂ ਨੇ ਮੈਨੂੰ ਕੰਮ ਦੇ ਦਿੱਤਾ। ਬਾਕੀ ਮਨੀ ਸਰ ਦੀ ਮੈਂ ਬਹੁਤ ਇੱਥੇ ਸਰ ਨੇ ਮੈਨੂੰ ਕੰਮ ਦਿੱਤਾ, ਮਰਵਾਹ ਵਾਲਿਆਂ ਦੇ ਬਹੁਤ ਆਪਾਂ ਥੈਂਕਸਫੁੱਲ ਹਾਂ ਕਿ ਉਹਨਾਂ ਨੇ ਕੰਮ ਦਿੱਤਾ ਹੈ। ਅਸੀਂ ਤਾਂ ਲਿਖ ਕੇ ਵੀ ਲਾਇਆ ਉਹਨਾਂ ਨੇ ਮੇਰੇ ਕਰਕੇ, ਅਤੇ ਉਹ ਵੇਖੋ ਫੀਮੇਲ ਸਟਾਫ ਗਰੰਟਡ, ਕਿ ਮਹਿਲਾ ਸਟਾਫ ਦੀ ਲੋੜ, ਇਹ ਵੀ ਲਿਖ ਕੇ ਲਾ ਦਿੱਤਾ ਹੈ। ਹੁਣ ਜਿਨ੍ਹਾਂ ਨੇ ਕਰਨਾ ਹੈ ਉਹ ਆਪਣੇ ਘਰਾਂ 'ਚ ਨਿਕਲ ਕੇ ਆਣ ਕੇ ਕਰ ਸਕਦੀਆਂ ਨੇ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੈ। ਹਰ ਬੰਦਾ ਮਿਹਨਤ ਕਰਨਾ ਚਾਹੁੰਦਾ ਵਾ, ਕੁਛ ਨਾ ਕੁਛ ਬਣਨਾ ਚਾਹੁੰਦਾ ਹੈ। ਦੁਨੀਆ ਬੜੀ ਦੂਰ ਤੱਕ ਚਲੇ ਗਈ ਹੈ, ਅਸੀਂ ਵੀ ਜਾ ਸਕਦੇ ਹਾਂ।
ਇਹ ਬਿਲਕੁਲ ਹਿੰਮਤ ਨਹੀਂ ਹਾਰਨੀ ਚਾਹੀਦੀ, ਮਿਹਨਤ ਕਰਨੀ ਚਾਹੀਦੀ ਹੈ, ਸੋ ਰੱਬ ਫਲ ਵੀ ਦਿੰਦਾ। ਸੋ ਗੱਲ ਕਰੀਏ ਤੇ ਪਰਿਵਾਰ ਜਿਹੜੇ ਬੱਚੇ ਨੇ ਕਿੰਨੇ ਕਿੰਨੇ ਸਾਲ ਦੇ ਨੇ ਤੇ ਕੌਣ ਕੌਣ?
ਬੇਟੀ 17 ਸਾਲ ਦੀ ਹੈ ਤੇ ਬੇਟਾ 14 ਸਾਲ ਦਾ ਹੈ। ਬੇਟੀ 17 ਦੀ ਹੈ, ਦੋਨੋਂ ਆਰਡੀ ਘੋਸਲਾ ਪੜ੍ਹਦੇ ਨੇ ਤੇ ਖਰਚੇ ਜ਼ਿਆਦਾ ਹੋਣ ਕਰਕੇ ਨਹੀਂ ਸੀ, ਮਤਲਬ ਮੇਰਾ ਕੁਛ ਕੁ ਸਹੀ ਨਹੀਂ ਸੀ ਜਾ ਰਿਹਾ। ਮੈਂ ਸੋਚਿਆ ਕਿ ਚਲੋ ਰੈਂਟ ਕੱਢ ਲੈਂਦੇ, ਅਗਰ ਰੈਂਟ ਉੱਪਰੋਂ ਨਿਕਲ ਜਾਏਗਾ ਤੇ 2-3 ਹਜ਼ਾਰ ਰੁਪਏ ਦਾ ਮੇਰਾ ਖਰਚਾ ਤੇਲ ਦਾ ਬੱਚਿਆਂ ਦਾ ਨਿਕਲ ਜਾਏਗਾ ਤਾਂ ਥੋੜ੍ਹਾ ਸੌਖਾ ਹੋ ਜਾਏਗਾ। ਯਾਨੀ ਕਿ ਆਪਣਾਪਨ ਸੌਖਾ ਕਰਨ ਲਈ ਕੰਮ ਦੀ ਲੋੜ ਸੀ, ਕੰਮ ਕਰ ਲਿਆ।
ਤੇ ਪੈਲੀ ਜਿਹੜੀ ਬੰਨਾ ਹੈਗਾ ਵਾ, ਉਹ ਚੋਂ ਕਮਾਈ ਆਉਂਦੀ ਹੈ ਕਿ ਨਹੀਂ ਉਹ ਚੋਂ ਵੀ?
ਹਾਂਜੀ ਸਰ, ਪੈਲੀ ਹੈਗੀ ਆ, 1.5 ਏਕੜ ਆ। 1.5 ਏਕੜ ਮੇਰੀ ਸੱਸ ਮਾਂ ਕੋਲ ਹੈ, 1.5 ਏਕੜ ਮੇਰੇ ਕੋਲ ਹੈ। ਉਹਦਾ ਮੈਨੂੰ ਠੇਕਾ ਆਉਂਦਾ, ਉਹ ਮੇਰੇ ਕੋਲ ਹੀ ਹੁੰਦਾ ਹੈ। ਉਹ ਬੱਚਿਆਂ ਦਾ ਜਿਹੜਾ ਐਡਮਿਸ਼ਨ ਵਗੈਰਾ ਤਾਰਨੀ ਹੁੰਦੀ ਆ, ਕੋਈ ਲੀੜਾ ਕੱਪੜਾ ਲੈਣਾ ਹੁੰਦਾ, ਹੋਰ ਉੱਪਰਲੇ ਖਰਚੇ ਕਰਨੇ ਹੁੰਦੇ, ਆਪਾਂ ਉਹਦੇ ਨਾਲ ਕਰ ਲਈਦੇ ਆ।
ਅਗਲੀ ਜ਼ਿੰਦਗੀ ਬਾਰੇ ਕੀ ਸੋਚਿਆ, ਕੀ ਸੁਪਨਾ ਹੈ, ਮਤਲਬ ਕਿੱਥੋਂ ਇੱਥੋਂ ਉਹ ਕਰਕੇ ਕੰਮ ਕਿੱਥੇ ਜਾਣਾ ਹੈ?
ਜਾਣਾ ਤਾਂ ਸਰ ਬੜੀ ਦੂਰ ਹੈ, ਸੁਪਨੇ ਵੱਡੇ ਨੇ, ਜਾਣਾ ਬੜੀ ਦੂਰ ਹੈ। ਬੱਚਿਆਂ ਦੀ ਮਤਲਬ ਵੀ ਸਾਥ ਨਾਲ ਜਾਵਾਂਗੀ। ਬੱਚੇ ਸਪੋਰਟ ਬਹੁਤ ਕਰਦੇ ਨੇ। ਹੁਣ ਆਪਣਾ ਤਾਂ ਚਲੋ ਨਹੀਂ ਇੰਨਾ ਸਪੋਰਟ ਹੈਗਾ ਕੋਈ। ਕੋਸ਼ਿਸ਼ ਇਹੀ ਹੈ ਕਿ ਬੱਚੇ ਕੁਛ ਬਣ ਜਾਣ। ਘਰੋਂ ਨਿਕਲੇ ਆ, ਹਾਲੇ ਸ਼ੁਰੂਆਤ ਹੀ ਕੀਤੀ ਹੈ, ਆਇਆਂ ਨੂੰ ਤਾਂ ਥੋੜ੍ਹਾ ਹੀ ਟਾਈਮ ਹੋਇਆ ਵਾ ਤੇ ਵੇਖੋ ਕਿੱਥੋਂ ਤੱਕ ਪਹੁੰਚਦੇ ਹਾਂ।
ਅਜੇ ਤਾਂ ਸ਼ੁਰੂਆਤਾਂ ਨੇ ਬਲਿਆ, ਅੱਗੇ ਅੱਗੇ ਦੇਖਿਆ ਜੀ।
ਹਾਂਜੀ, ਬਸ ਬਸ, ਹਲੇ ਤਾਂ ਸ਼ੁਰੂਆਤ।
ਫਸਟ ਟਾਈਮ ਜਦੋਂ ਤੁਸੀਂ ਲੱਗੇ ਸੀ, ਇੱਥੇ ਆਏ ਸੀਗੇ, ਕੋਈ ਮਨ 'ਚ ਝਿਜਕ ਵੀ ਹੈਗੀ ਸੀ, ਮਨ 'ਚ ਡਰ ਵੀ ਥੋੜ੍ਹਾ ਹੁੰਦਾ ਵੀ ਆਪਾਂ?
ਨੋ ਸਰ, ਨੋ ਸਰ, ਮੈਨੂੰ ਕੋਈ ਝਿਜਕ ਨਹੀਂ ਹੈ, ਕਿਉਂਕਿ ਮੈਨੂੰ ਸ਼ੁਰੂ ਤੋਂ ਇੱਕ ਆਦਤ ਮੇਰੇ ਪਾਪਾ ਨੇ ਸਿਖਾਈ ਸੀ ਕਿ ਪੁੱਤ, ਮਿਹਨਤ ਤੋਂ ਕਦੀ ਨਹੀਂ ਡਰਨਾ। ਮੇਰੇ ਡੈਡੀ ਨੇ ਇੱਕ ਹੀ ਗੱਲ ਕਹੀ ਸੀ ਕਿ ਬੇਟਾ, ਕੰਮ ਤੋਂ ਨਹੀਂ ਡਰਨਾ। ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਨਾ, ਤੇ ਉਸ ਵਕਤ ਵੀ ਮੈਂ 2 ਸਾਲ ਖੇਤੀਬਾੜੀ ਪਿੰਡ ਕੀਤੀ ਸੀ ਤੇ ਮੈਨੂੰ ਖੇਤੀਬਾੜੀ ਦਾ ਵੱਲ ਸੀ, ਥੋੜ੍ਹਾ ਬਹੁਤਾ ਮੈਂ ਕੰਮ ਕੀਤਾ ਸੀ। ਤੇ ਮੇਰੇ ਮੰਮਾ ਜਿਹੜੇ ਉਹ ਥੋੜ੍ਹੇ ਜਿਹੇ ਮਤਲਬ ਦੁਨੀਆਂਦਾਰੀ ਨਹੀਂ ਜਾਣਦੇ ਇੰਨੀ, ਇਸ ਕਰਕੇ ਫਿਰ ਉਹਨਾਂ ਨੂੰ ਵੀ ਸਪੋਰਟ ਕੀਤੀ ਸੀ। ਉਸ ਤੋਂ ਮੈਰਿਜ ਤੋਂ ਬਾਅਦ ਫਿਰ ਮੈਂ ਕੰਮ ਕਾਰ ਕੋਈ ਨਹੀਂ ਕੀਤਾ, ਪਰ ਅੱਜ ਉਹਨਾਂ ਦੀ ਡੈਥ ਤੋਂ ਬਾਅਦ ਕਰਨਾ ਪਿਆ, ਸਰਦਾਰ ਸਾਹਿਬ ਦੀ ਡੈਥ ਤੋਂ ਬਾਅਦ ਕਰਨਾ ਪਿਆ। ਹਾਲਾਤ ਕਦੇ ਵੀ ਬੰਦੇ ਦੇ ਇੱਕੋ ਤਰ੍ਹਾਂ ਦੇ ਨਹੀਂ ਰਹਿੰਦੇ। ਜਦੋਂ ਕਮਾਉਂਦੇ ਸੀ ਉਦੋਂ ਦਿਨ ਬੜੇ ਚੰਗੇ ਸੀ, ਵਧੀਆ ਵੀ ਬਿਤਾਏ ਨੇ, ਮਾੜੇ ਵੀ।
ਦਿਨ ਵੀ ਚੇਤੇ ਆਉਂਦੇ ਹੋਣੇ ਆ ਜਦੋਂ ਸਰਦਾਰ ਸਾਹਿਬ ਛੁੱਟੀ ਆਉਂਦੇ ਸੀ ਜਾਂ ਪੈਸੇ ਭੇਜਦੇ ਸੀ, ਹੱਥ ਕਾਫੀ ਖੁੱਲ੍ਹਾ ਸੀ, ਸਾਰੀਆਂ ਐਸ਼ਾਂ ਵੀ ਮਤਲਬ ਕਿੱਦਾਂ?
ਆਉਂਦੇ ਆ ਸਰ, ਆਉਂਦੇ ਆ, ਜ਼ਰੂਰ ਆਉਂਦੇ ਆ। ਸਰਦਾਰ ਸਾਹਿਬ ਜਦੋਂ ਪੇਮੈਂਟ ਭੇਜਦੇ ਸੀ, ਕੋਈ ਚੀਜ਼ ਲੈਣੀ ਹੋਵੇ ਤਾਂ ਕਦੀ ਪੁੱਛੀਦਾ ਨਹੀਂ ਸੀ। ਉਹਨਾਂ ਨੇ ਇਹੀ ਕਹਿਣਾ, ਜਾਓ, ਜੋ ਦਿਲ ਕਰਦਾ ਲੈ ਆਓ। ਉਹਨਾਂ ਨੇ ਕਦੀ ਮਨਾ ਨਹੀਂ ਸੀ ਕੀਤਾ। ਅੱਜ ਉਹ ਵੀ ਦਿਨ ਹੈਗਾ ਵਾ ਕਿ ਇੱਕ ਚੀਜ਼ ਖਰੀਦਣ ਜਾਈਏ ਤਾਂ ਪਹਿਲਾਂ ਉਹਦਾ ਪ੍ਰਾਈਸ ਟੈਗ ਵੇਖਣਾ ਪੈਂਦਾ ਹੈ,
ਪਹਿਲਾਂ ਪਰਾਈ ਤੇ ਮੁੜ ਕੇ ਜੇਬ।
ਮੁੜ ਕੇ ਜੇਬ, ਦੋਨੋਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਫਿਰ ਦੇਖ ਕੇ ਤੇ ਫਿਰ ਚੱਲਣਾ ਪੈਂਦਾ ਹੈ। ਦੋਨੋਂ ਚੀਜ਼ਾਂ ਦੇਖ ਰਹੇ ਹਾਂ। ਬਾਕੀ ਐਡੀ ਕੋਈ ਗੱਲ ਨਹੀਂ ਆ। ਕਦੇ ਉਹ ਵੀ ਟਾਈਮ ਸੀ ਕਿ ਚੰਗੇ ਚੰਗੇ ਰੈਸਟੋਰੈਂਟਾਂ 'ਚ ਵੀ ਖਾਣਾ ਖਾਧਾ। ਅੱਜ ਉਹ ਵੀ ਟਾਈਮ ਆ ਕਿ ਆਪਾਂ ਰੇਹੜੀ 'ਤੇ ਬੈਠ ਕੇ ਵੀ ਖਾ ਲਈਦਾ। ਇਹਦੇ ਇਹ ਕਿ ਕਦੀ ਹਿੰਮਤ ਨਹੀਂ ਹਾਰੀ। ਟਾਈਮ ਸਾਰੇ ਤਰ੍ਹਾਂ ਦੇ ਵੇਖੇ ਆ, ਬੜੇ ਚੰਗੇ ਵੀ ਵੇਖੇ ਆ ਤੇ ਬੜੇ ਮਾੜੇ ਵੀ ਦੇਖੇ ਆ। ਇੱਕ ਵਾਰ ਪਾਪਾ ਦੀ ਡੈਥ ਤੋਂ ਪਹਿਲਾਂ ਮਾੜੇ ਟਾਈਮ ਦੇਖੇ ਸੀ ਤੇ ਸਰਦਾਰ ਸਾਹਿਬ ਨਾਲ ਜਦੋਂ ਲੜਨ ਲੱਗੇ ਸੀ ਚੰਗੇ ਟਾਈਮ ਦੇਖੇ ਸੀ, ਹੁਣ ਫਿਰ ਮਾੜੇ ਦੇਖੇ ਆ।
ਕੋਈ ਨਹੀਂ, ਰੱਬ ਚੰਗੇ ਟਾਈਮ ਲਿਆਏਗਾ। ਸੋ ਉਹਨਾਂ ਔਰਤਾਂ ਨੂੰ ਜਾਂ ਉਹਨਾਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕੰਮ ਤੇ ਕਰਨਾ ਚਾਹੁੰਦੀਆਂ ਨੇ, ਲੇਕਿਨ ਇਹ ਕਿਸੇ ਹਾਲਾਤ ਕਾਰਨ ਜਾਂ ਘਰ ਦੀ ਮਜਬੂਰੀ ਕਾਰਨ ਕੰਮ ਨਹੀਂ ਬਾਹਰ ਨਹੀਂ ਕਰ ਸਕਦੀਆਂ, ਕਰਨਾ ਚਾਹੁੰਦੀਆਂ ਨੇ ਲੇਕਿਨ?
ਨਹੀਂ ਸਰ, ਕੰਮ ਸਾਰੀਆਂ ਕਰਨਾ ਚਾਹੁੰਦੀਆਂ ਵਾ। ਮੈਂ ਇੱਥੇ ਮਤਲਬ ਮੇਰੀ ਇੱਕ ਫਰੈਂਡ ਸੀ, ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਕੰਮ ਦਾ ਪਤਾ ਕਰੋ ਲੇਡੀਜ਼ ਨੂੰ, ਤੇ ਉਹ ਕਹਿੰਦੀ ਹੈ ਕਿ ਉਹਨਾਂ ਦੇ ਹਸਬੈਂਡ ਦੇ ਉਹਨਾਂ ਦੇ ਘਰ ਦੇ ਨੇ ਕਿ ਮੰਨਦੇ ਨਹੀਂ ਹੈਗੇ ਕਿ ਪੰਪ ਤੇ ਕੰਮ ਨਹੀਂ ਕਰਨਾ, ਜਿੱਥੇ ਮਰਜ਼ੀ ਕਰ ਲਓ। ਮੈਂ ਉਹਨਾਂ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਉਹ ਖੁਦ ਮਿਹਨਤ ਕਰਦੇ ਨੇ, ਉਹ ਮੇਰੀ ਫਰੈਂਡ ਹੈ, ਉਹ ਆਪਣਾ ਬੁਟੀਕ ਦਾ ਕੰਮ ਕਰਦੇ ਨੇ, ਉਹਨਾਂ ਦੇ ਵੀ ਹਸਬੈਂਡ ਨਾਲੋਂ ਡਿਵੋਰਸ ਹੋ ਗਿਆ ਸੀ, ਉਹਨਾਂ ਨੇ ਵੀ ਬੱਚੇ ਬੜੇ ਔਖੇ ਪਾਲੇ ਆ, ਸਪੋਰਟਰ ਉਹਨਾਂ ਦਾ ਵੀ ਕੋਈ ਨਹੀਂ ਆ। ਉਹਨਾਂ ਦੀ ਬੇਟੀ ਅੱਜ ਕੈਨੇਡਾ ਵਾ, ਤੇ ਬਟ ਉਹਨਾਂ ਦੀ ਸੋਚ ਤੇ ਮੇਰੀ ਸੋਚ ਇੱਕ ਹੀ ਕਿ ਕਿਉਂਕਿ ਅਸੀਂ ਦੋਨੋਂ ਬਹੁਤ ਮਤਲਬ ਮਿਹਨਤੀ ਆ, ਉਹ ਵੀ ਬਹੁਤ ਕੰਮ ਦੇ ਮਿਹਨਤੀ ਨੇ, ਮੈਂ ਵੀ ਬਹੁਤ ਮਿਹਨਤੀ ਆ। ਉਹਨਾਂ ਨੇ ਕੰਮ ਦਾ ਪੁੱਛਿਆ ਸੀ, ਬਟ ਉਹ ਆਂਦੀ ਵੀ ਕਵਲਜੀਤ ਅਸੀਂ ਮਿਹਨਤ ਕਰਦੇ ਹਾਂ, ਸਾਡੀ ਸੋਚ ਹੋਰ ਆ, ਪਰ ਕੁੜੀਆਂ ਨਹੀਂ ਕਰਨਾ ਚਾਹੁੰਦੀਆਂ, ਉਹ ਡਰਦੀਆਂ ਉਹਨਾਂ ਦੇ ਘਰ ਦੇ ਸਪੋਰਟ ਨਹੀਂ ਕਰਦੇ। ਤੇ ਹੈ ਵੀ ਇੱਦਾਂ ਸੀ, ਉਹਨਾਂ ਦੇ ਘਰ ਦੇ ਸਪੋਰਟ ਨਹੀਂ ਕਰਦੇ, ਉਹ ਕਹਿੰਦੇ ਪੰਪ ਤੇ ਕੰਮ ਨਹੀਂ ਕਰਨਾ, ਬਾਕੀ ਜਿੱਥੇ ਮਰਜ਼ੀ ਕਰ ਲਓ।
ਜੀ ਬਿਲਕੁਲ ਜੀ। ਸੋ ਇਹ ਸਨ ਸਾਡੇ ਨਾਲ ਕਵਲਜੀਤ ਜੀ, ਜੋ ਕਿ ਘਰੋਂ ਨਿਕਲੇ ਆ ਬਾਹਰ। ਸੋ ਮਜਬੂਰੀਆਂ ਬੰਦੇ ਨੂੰ ਕੀ ਕੋਈ ਨਹੀਂ ਕਰਾ ਦਿੰਦੀਆਂ। ਸੋ ਪੰਪ ਤੇ ਲੱਗੇ ਨੇ, ਆਪਣਾ ਘਰ ਦਾ ਗੁਜ਼ਾਰਾ ਕਰ ਰਹੇ ਨੇ, ਦੋ ਬੱਚੇ ਨੇ, ਉਹਨਾਂ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਅਤੇ ਘਰ ਦਾ ਗੁਜ਼ਾਰਾ ਹੋ ਰਿਹਾ। ਸੋ ਸੁਪਨੇ ਕਾਫੀ ਵੱਡੇ ਨੇ, ਇਹਨਾਂ ਵੱਲੋਂ ਕਿਹਾ ਗਿਆ ਸੁਪਨੇ ਕਾਫੀ ਵੱਡੇ ਨੇ, ਅਜੇ ਤੇ ਸ਼ੁਰੂਆਤਾਂ ਨੇ, ਗਾਂਹ ਗਾਂਹ ਬਹੁਤ ਕੁਝ ਕਰਨਾ। ਸੋ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਲੜਕੀਆਂ ਨੂੰ ਤੇ ਔਰਤਾਂ ਨੂੰ ਜਿਹੜੀਆਂ ਕੰਮ ਤੇ ਕਰਨਾ ਚਾਹੁੰਦੀਆਂ ਹਨ, ਘਰੋਂ ਬਾਹਰ ਨਿਕਲਣਾ ਚਾਹੁੰਦੀਆਂ ਹਨ, ਲੇਕਿਨ ਘਰ ਦੀ ਮਜਬੂਰੀ ਕਾਰਨ ਜਾਂ ਘਰ ਦੇ ਇਹ ਹਾਲਾਤ ਇਹੋ ਜਿਹੇ ਹੋ ਜਾਂਦੇ ਤਾਂ ਘਰੋਂ ਬਾਹਰ ਨਹੀਂ ਨਿਕਲ ਸਕਦੀਆਂ। ਸੋ ਉਹਨਾਂ ਨੂੰ ਵੀ ਨਿਕਲਣਾ ਚਾਹੀਦਾ, ਘਰ ਬਾਹਰ ਕੰਮ ਕਰਨਾ ਚਾਹੀਦਾ ਤੇ ਆਪਣਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਤਰੀਕੇ ਨਾਲ ਕਰਨਾ ਚਾਹੀਦਾ। Scroll Punjab ਟੀਵੀ ਨਾਲ ਜਸਵਿੰਦਰ ਬੇਦੀ, ਗੁਰਦਾਸਪੁਰ।